ਹਾਂਜੀ ਦੋਸਤੋ, ਸਭ ਦਾ ਸਵਾਗਤ ਹੈ ਜੀ। ਤੇ ਦੋਸਤੋ, ਹਾਜ਼ਰ ਹਾਂ ਜੀ ਇੱਕ ਵਾਰੀ ਫੇਰ ਮੌਸਮ ਸੰਬੰਧੀ ਜਾਣਕਾਰੀ ਲੈ ਕੇ, ਜਿਵੇਂ ਕਿ ਤੁਹਾਡੇ ਨਾਲ ਇਸ ਤੋਂ ਪਹਿਲੀ ਵੀਡੀਓ 'ਚ ਵਾਅਦਾ ਕੀਤਾ ਗਿਆ ਸੀ। ਤੇ ਪੰਜਾਬ ਦੇ ਮੌਸਮ ਦੀ ਜੇ ਆਪਾਂ ਗੱਲ ਕਰੀਏ, ਪੰਜਾਬ ਦੇ ਬਠਿੰਡਾ ਏਰੀਆ ਵਗੈਰਾ ਨੂੰ ਛੱਡ ਕੇ, ਮਾਨਸਾ ਤੇ ਉਸ ਦੇ ਨਾਲ ਹਰਿਆਣੇ ਦੇ ਕੁਝ ਏਰੀਏ ਛੱਡ ਕੇ ਬਾਕੀ ਪੂਰੇ ਪੰਜਾਬ ਦੇ ਵਿੱਚ ਜਿਹੜੀ ਚੌਦਾਂ ਫਰਵਰੀ ਨੂੰ ਬਾਰਿਸ਼ ਹੋਈ ਹੈ ਤੇ ਹੋ ਰਹੀ ਹੈ, ਖਾਸ ਕਰਕੇ ਸ਼੍ਰੀ ਤਰਨਤਾਰਨ ਸਾਹਿਬ, ਸ੍ਰੀ ਅੰਮ੍ਰਿਤਸਰ ਸਾਹਿਬ, ਦਸੂਹਾ ਤੇ ਨਵਾਂ ਸ਼ਹਿਰ, ਜਲੰਧਰ, ਇਸ ਬੈਲਟ, ਇਸ ਏਰੀਏ ਦੇ ਵਿੱਚ ਕਾਫੀ ਬਾਰਿਸ਼ ਜਿਹੜੀ ਹੋ ਰਹੀ ਹੈ, ਹੁਸ਼ਿਆਰਪੁਰ, ਪਠਾਨਕੋਟ ਤੇ ਇਸ ਤੋਂ ਇਲਾਵਾ ਲੁਧਿਆਣਾ ਦੇ ਵਿੱਚ ਜਿਹੜੀ ਬਾਰਿਸ਼ ਹੋ ਰਹੀ ਹੈ, ਬਰਨਾਲਾ ਏਰੀਆ 'ਚ ਹਲਕੀ ਬਾਰਿਸ਼ ਹੋ ਰਹੀ ਹੈ ਤੇ ਪਟਿਆਲਾ ਦੇ ਵਿੱਚ ਵੀ ਹਲਕੀ ਬਾਰਿਸ਼ ਹੈ। ਇਸ ਤੋਂ ਬਾਅਦ 'ਚ ਚੰਡੀਗੜ੍ਹ ਦੇ ਵਿੱਚ ਜਿਹੜੀ ਹੈ ਕਾਫੀ ਬਾਰਿਸ਼ ਹੋ ਰਹੀ ਹੈ ਤੇ ਪੰਦਰਾਂ ਫਰਵਰੀ ਨੂੰ ਵੀ ਚੰਡੀਗੜ੍ਹ ਦੇ ਵਿੱਚ ਦੁਪਹਿਰ ਤੱਕ ਜਿਹੜੀ ਹੈ ਹਲਕੀ ਦਰਮਿਆਨੀ ਬਾਰਿਸ਼ ਦੀ ਉਮੀਦ ਹੈ। ਤੇ ਹਰਿਆਣਾ ਦੇ ਵਿੱਚ ਕਾਫੀ ਏਰੀਆ ਜਿਹੜਾ ਜਿਵੇਂ ਅੰਬਾਲਾ, ਯਮੁਨਾ ਨਗਰ, ਕਰਨਾਲ ਤੇ ਇਸ ਤੋਂ ਅੱਗੇ ਦਿੱਲੀ, ਇਸ ਸਾਈਡ ਵੱਲ ਨੂੰ ਜਿਹੜੀ ਇਹ ਬਾਰਿਸ਼ ਉਹ ਪੰਦਰਾਂ ਫਰਵਰੀ ਸ਼ਾਮ ਤੱਕ ਵੀ ਜਿਹੜੀ ਇਹ ਹੋਣ ਦੀ ਉਮੀਦ ਹੈ, ਯਾਨੀ ਚੌਦਾਂ ਤੇ ਪੰਦਰਾਂ ਫਰਵਰੀ ਪੂਰਾ ਦਿਨ ਹਲਕੀ ਬਾਰਿਸ਼ ਹੋ ਸਕਦੀ ਹੈ। ਤੇ ਇਸ ਤੋਂ ਬਾਅਦ 'ਚ ਜੰਮੂ ਦੇ ਵਿੱਚ ਜੰਮੂ ਵਿੱਚ ਚੌਦਾਂ ਤੇ ਪੰਦਰਾਂ ਫਰਵਰੀ ਨੂੰ ਦੇਰ ਰਾਤ ਤੱਕ ਜਿਹੜੀ ਹਲਕੀ ਤੋਂ ਦਰਮਿਆਨੀ ਬਾਰਿਸ਼ ਦੀ ਪੂਰੀ। ਤੇ ਇਸੇ ਤਰ੍ਹਾਂ ਹੀ ਹਿਮਾਚਲ ਪ੍ਰਦੇਸ਼ ਵਿੱਚ ਵੀ ਚੌਦਾਂ ਤੇ ਪੰਦਰਾਂ ਫਰਵਰੀ ਨੂੰ ਬਾਰਿਸ਼ ਦੀ ਪੂਰੀ ਉਮੀਦ ਹੈ ਤੇ ਲਗਾਤਾਰ ਪਹਿਲਾਂ ਪੈ ਵੀ ਰਹੀ ਹੈ। ਤੇ ਰਾਜਸਥਾਨ ਦੇ ਵਿੱਚ ਮੌਸਮ ਜਿਹੜਾ ਸਾਫ਼ ਸੁਥਰਾ ਤੇ ਕਿਤੇ ਕਿਤੇ ਟੁੱਟਵੀਂ ਬੱਦਲਵਾਈ ਹੋ ਸਕਦੀ ਹੈ। ਉੱਤਰ ਪ੍ਰਦੇਸ਼ ਯਾਨੀ ਯੂਪੀ ਦੇ ਵਿੱਚ ਜਿਹੜੀ ਬਾਰਿਸ਼ ਹੈ ਉਹ ਚੌਦਾਂ ਤੇ ਪੰਦਰਾਂ ਫਰਵਰੀ ਨੂੰ ਵੀ ਦੇਰ ਸ਼ਾਮ ਤੱਕ ਜਿਹੜੀ ਹੋਣ ਦੀ ਪੂਰੀ ਸੰਭਾਵਨਾ ਹੈ ਤੇ ਬੇਸ਼ੱਕ ਦਰਮਿਆਨੀ ਹਲਕੀ ਬਾਰਿਸ਼ ਅੱਜ ਚੌਦਾਂ ਫਰਵਰੀ ਨੂੰ ਵੀ ਹੋ ਰਹੀ ਹੈ। ਤੇ ਇਸ ਤੋਂ ਬਾਅਦ 'ਚ ਥੋੜ੍ਹੀ ਜਿਹੀ ਜਾਣਕਾਰੀ ਜਿਹੜੀ ਦਿੱਲੀ ਬਾਰੇ, ਤੇ ਦਿੱਲੀ ਦੇ ਵਿੱਚ ਵੀ ਪੰਦਰਾਂ ਫਰਵਰੀ ਨੂੰ ਵੀ ਦੇਰ ਸ਼ਾਮ ਤੱਕ ਬਾਰਿਸ਼ ਹੁੰਦੇ ਰਹਿਣ ਦੀ ਸੰਭਾਵਨਾ ਹੈ। ਤੇ ਹੁਣ ਦੁਬਾਰਾ ਇੱਕ ਵਾਰੀ ਪੰਜਾਬ ਬਾਰੇ ਜਾਣਕਾਰੀ ਦੇ ਦਈਏ ਕਿ ਪੰਜਾਬ ਵਿੱਚ ਹਲਕੀ ਤੋਂ ਦਰਮਿਆਨੀ ਬਾਰਿਸ਼ ਜਿਹੜੀ ਹੈ ਪੰਦਰਾਂ ਫਰਵਰੀ ਦੁਪਹਿਰ ਤੱਕ ਹੋ ਸਕਦੀ ਹੈ, ਯਾਨੀ ਉਸ ਤੋਂ ਬਾਅਦ ਮੌਸਮ ਜਿਹੜਾ ਸਾਫ਼ ਹੋਣ ਦੀ ਉਮੀਦ ਹੈ। ਤੇ ਇਹ ਸੀ ਜਾਣਕਾਰੀ, ਬਹੁਤ ਬਹੁਤ ਧੰਨਵਾਦ।